ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਅੱਜ ਬਰਸਾਤ ਹੋਈ ਸੀ ਤੇ ਅੱਜ ਆਪਾਂ ਸੋਚਿਆ ਚਲੋ ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਕਿਉਂਕਿ ਕਾਫੀ ਦਿਨ ਚਲੋ ਬਹੁਤ ਜ਼ਿਆਦਾ ਗਰਮੀ ਸੀ ਤਾਂ ਆਪਾਂ ਬਣਾਏ ਵੀ ਨਹੀਂ ਸੀ, ਕਿਉਂਕਿ ਆਲੂ ਵਾਲੇ ਪਰੌਂਠੇ ਆਪਾਂ ਸਰਦੀਆਂ ਦੇ ਬਣਾਏ ਨੇ, ਪਰ ਖਾਣ ਨੂੰ ਸਵਾਦ ਤੇ ਪਰਾਂਠਾ ਸਰਦੀਆਂ ਨੂੰ ਹੀ ਲੱਗਦਾ, ਪਰ ਫਿਰ ਵੀ ਚਲੋ ਜੀਅ ਕਰ ਪੈਂਦਾ। ਤੇ ਅੱਜ ਆਪਾਂ ਬਰਸਾਤ ਹੋਈ ਹੈ ਤੇ ਠੰਡੇ ਮੌਸਮ ਕਰਕੇ ਆਪਾਂ ਬਣਾਉਂਦੇ ਹਾਂ ਆਲੂ ਵਾਲੇ ਪਰੌਂਠੇ। ਚਲੋ ਆਪਾਂ ਰੈਸਪੀ ਸਟਾਰਟ ਕਰਦੇ ਹਾਂ। ਇਹ ਆਪਾਂ ਲੈ ਲਏ ਜੀ ਚਾਰ ਆਲੂ ਲਏ ਨੇ, ਇਹਨਾਂ ਨੂੰ ਉਬਾਲ ਲਿਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਇਹ ਉਬਾਲ ਕੇ ਠੰਡੇ ਕਰਕੇ ਫਿਰ ਆਪਾਂ ਇਹਦਾ ਪਰਾਂਠਾ ਬਣਾਉਣਾ, ਨਹੀਂ ਤੇ ਪਾਣੀ ਛੱਡ ਜਾਂਦੇ ਫਿਰ ਆਲੂ। ਬੱਚੇ ਆਪਣੇ ਗਏ ਹੋਏ ਸਕੂਲ ਤੇ ਟਾਈਮ ਹੋ ਚੁੱਕਾ ਜੀ ਸਾਢੇ ਦਸ ਵੱਜ ਚੁੱਕੇ ਨੇ। ਤੇ ਇਹ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਲਿਆ, ਵਿੱਚ ਹੀ ਆਪਾਂ ਦੋ ਮਿਰਚਾਂ ਕੱਟ ਕੇ ਪਾ ਲਈਆਂ ਸੀ। ਬਾਕੀ ਜੋ ਲੂਣ ਮਿਰਚ ਮਸਾਲਾ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਇਹਦੇ ਵਿੱਚ ਹੀ ਆਪਾਂ ਹੁਣ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਪਨੀਰ। ਜੇ ਤੁਸੀਂ ਪਨੀਰ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤਾਂ ਤੁਹਾਡੀ ਆਪਣੀ ਇੱਛਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਨਮਕ ਪਾ ਲੈਂਦੇ ਹਾਂ, ਸਵਾਦ ਅਨੁਸਾਰ ਨਮਕ ਪਾਵਾਂਗੇ। ਇਹ 'ਚ ਥੋੜ੍ਹਾ ਜਿਹਾ ਪੈਰੀ ਪੈਰੀ ਮਸਾਲਾ ਪਾਵਾਂ, ਸਵਾਦ ਆਊਗਾ।
ਪਾ ਲਓ,
ਧਨੀਆ ਹੋ ਜੇ ਤੇ ਮਿਲਦਾ ਨਹੀਂ ਅੱਜ ਕੱਲ੍ਹ, ਨਹੀਂ ਧਨੀਆ ਪਾ ਲੈਣਾ ਸੀ ਵਿੱਚ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਪੈਰੀ ਪੈਰੀ ਮਸਾਲਾ ਪਾਉਂਦੇ ਹਾਂ, ਇਹਦੇ ਨਾਲ ਚਟਪਟੇ ਜਿਹੇ ਬਣ ਜਾਣਗੇ ਪਰਾਂਠੇ। ਤੁਸੀਂ ਇਹਦੇ ਵਿੱਚ ਜੀਰਾ ਪਾਊਡਰ ਵੀ ਪਾ ਸਕਦੇ ਹੋ, ਆਪਣੀ ਮਰਜ਼ੀ ਨਾਲ ਸਾਨੂੰ ਜੋ ਮਸਾਲਾ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਪਾ ਸਕਦੇ ਹੋ, ਪਰਾਂਠੇ ਉਨੇ ਹੀ ਸਵਾਦ ਬਣਨਗੇ। ਚਲੋ ਜੀ, ਆਪਣਾ ਜਿਹੜਾ ਮਸਾਲਾ ਆਲੂ ਵਾਲਾ ਪੂਰਾ ਰੈਡੀ ਹੋ ਚੁੱਕਿਆ। ਰੱਖ ਦਿੱਤਾ ਗਰਮ ਹੋਣ ਵਾਸਤੇ, ਗੈਸ ਕਰ ਦਿੱਤਾ ਘੱਟ ਕਿਉਂਕਿ ਤਵਾ ਗਰਮ ਹੋ ਚੁੱਕਾ। ਹੁਣ ਜੇ ਤੇ ਆਲੂ ਹੋਣਗੇ ਪਤਲੇ ਤੇ ਫਿਰ ਦੋ ਰੋਟੀ ਜੋੜ ਕੇ ਬਣਾਵਾਂਗੇ, ਜੇ ਆਲੂ ਆਪਣੇ ਸਹੀ ਹੋਏ ਤੇ ਫਿਰ ਤੇ ਇੱਕ ਰੋਟੀ 'ਚ ਹੀ ਪੈ ਜਾਣੇ ਨੇ।
ਕਿਉਂਕਿ ਕਈ ਵਾਰ ਹੁੰਦੇ ਆਲੂ ਜਿਹੜੇ ਹੁੰਦੇ ਨੇ ਪਤਲੇ ਜਿਹੇ, ਪਾਣੀ ਜਿਹਾ ਛੱਡ ਜਾਂਦੇ ਨੇ, ਫਿਰ ਤੇ ਇੱਕ ਰੋਟੀ 'ਚ ਹੀ ਪੈ ਜਾਂਦੇ ਨੇ। ਆਲੂ ਨੂੰ ਪਤਲੇ ਪਤਲੇ ਨੇ, ਪਤਾ ਲੱਗ ਜਾਂਦਾ, ਵੇਲਣ ਤੋਂ ਹੀ ਪਤਾ ਲੱਗ ਜਾਂਦਾ।
ਹੂੰ।
ਪਰ ਉੱਦਾਂ ਇੰਨੀ ਗੱਲ ਹੈ ਕਿ ਜਿਹੜੇ ਪਰੌਂਠੇ ਹੁੰਦੇ ਨੇ, ਖਾਣ ਦਾ ਤੇ ਸਵਾਦ ਸਰਦੀਆਂ 'ਚ ਹੀ ਆਉਂਦਾ, ਕਿਉਂਕਿ ਜੇ ਆਪਾਂ ਗਰਮੀਆਂ 'ਚ ਬਣਾ ਖਾਂਦੇ, ਇੱਕ ਤੇ ਪਿਆਸ ਬਹੁਤ ਲੱਗਦੀ ਹੈ ਤੇ ਦੂਜਾ ਫਿਰ ਮਜ਼ਾ ਵੀ ਉਦੋਂ ਸਰਦੀਆਂ 'ਚ ਹੀ ਆਉਂਦਾ ਖਾਣ ਦਾ।
ਹੂੰ। ਬਿਲਕੁਲ। ਹੂੰ।
ਇਹਦੇ ਉੱਪਰ ਤੁਸੀਂ ਦੇਸੀ ਘਿਓ ਲਗਾ ਲਓ ਜਾਂ ਰਿਫਾਈਂਡ ਲਗਾ ਲਓ ਜਾਂ ਤੁਸੀਂ ਸਰੋਂ ਦਾ ਤੇਲ ਲਗਾ ਸਕਦੇ ਹੋ। ਤੇ ਆਪਾਂ ਇਹ ਤੇ ਲਗਾਉਂਦੇ ਹਾਂ ਜੀ ਦੇਸੀ ਘਿਓ। ਕਾਫੀ ਦਿਨਾਂ ਬਾਅਦ ਵਲੌਗ ਬਣਾਇਆ ਆਪਾਂ। ਹੁਣ ਆਪਾਂ ਡੇਲੀ ਹੀ ਵੀਡੀਓ ਪਾਵਾਂ ਕਰਾਂਗੇ, ਕਿਉਂਕਿ ਅਸੀਂ ਬਿਜ਼ੀ ਸੀਗੇ ਤੇ ਇਸ ਕਰਕੇ ਵੀਡੀਓ ਨਹੀਂ ਸੀ ਪਾ ਹੁੰਦੀ। ਚਲੋ ਹੁਣ ਜਿੱਦਾਂ ਜਿੱਦਾਂ ਪੱਕਦੇ ਜਾਂਦੇ ਪਰਾਂਠੇ ਤੇ ਤੁਸੀਂ ਆਪਣੀ ਰੋਟੀ ਖਾਣੀ ਸ਼ੁਰੂ ਕਰੋ।
ਠੀਕ।
ਚਲੋ ਤੁਹਾਡਾ ਤੇ ਇੱਕ ਪਰੌਂਠਾ ਪੱਕ ਗਿਆ, ਤੁਸੀਂ ਜਾ ਕੇ ਖਾਓ ਹੁਣ। ਬਾਕੀ ਜਦੋਂ ਬੱਚੇ ਆਉਣਗੇ ਉਹਨਾਂ ਵਾਸਤੇ ਤੇ ਮੈਂ ਉਦੋਂ ਬਣਾ ਲੈਣੀ ਹੈ। ਚਲੋ ਆਪਣਾ ਅਗਲਾ ਪਰਾਂਠਾ ਇਹ ਵੀ ਆਪਾਂ ਉਸੇ ਤਰ੍ਹਾਂ ਬਣਾ ਲਾਂਗੇ। ਬਾਹਰ ਦੇਖੋ ਬੂਟੇ ਲੱਗੇ ਹੋਏ ਨੇ ਸਾਡੇ, ਕਾਫੀ ਜ਼ਿਆਦਾ ਬੂਟੇ ਸੁੱਕ ਵੀ ਗਏ ਸੀ ਤੇ ਹੁਣ ਅੱਗੋਂ ਗਾਂਹ ਲਾਵਾਂਗੇ ਸਰਦੀਆਂ 'ਚ ਕੋਈ ਲਿਆ ਕੇ ਨਵੇਂ ਬੂਟੇ। ਮੈਂ ਮਨਪ੍ਰੀਤ ਦੇ ਪਾਪਾ ਨੂੰ ਮੈਂ ਕਿਹਾ ਤੁਸੀਂ ਜਾ ਕੇ ਰੋਟੀ ਖਾਓ, ਕਿਉਂਕਿ ਉਹਨਾਂ ਨੇ ਫਿਰ ਜਾਣਾ ਸੀ ਕੰਮ।
ਪਰਾਂਠਾ ਸਾਡਾ ਇਹ ਵੀ ਬਣ ਕੇ ਤਿਆਰ ਹੈ, ਤਾਂ ਆਪਾਂ ਬਾਹਰ ਦੇ ਕੇ ਆਉਂਦੇ ਹੁਣ। ਚੱਕੋ ਜੀ ਗਰਮਾ ਗਰਮ ਪਰਾਂਠਾ। ਬਾਕੀ ਵੀ ਆਪਾਂ ਇੱਦਾਂ ਹੀ ਉਹਨਾਂ ਤੇ ਮਨਪ੍ਰੀਤ ਦੇ ਪਾਪਾ ਨੇ ਤੇ ਰੋਟੀ ਖਾ ਲਈ, ਹੁਣ ਮੈਂ ਆਪਣੇ ਲਈ ਦੋ ਪਰੌਂਠੇ ਬਣਾ ਲੈਣੇ ਨੇ। ਇਹਨਾਂ ਵਿੱਚ ਆਪਾਂ ਬਹੁਤੇ ਮਸਾਲੇ ਤਾਂ ਨਹੀਂ ਸੀ ਪਾਏ ਕਿਉਂਕਿ ਇਹਦੇ ਵਿੱਚ ਆਪਾਂ ਪੈਰੀ ਪੈਰੀ ਮਸਾਲਾ ਪਾ ਲਿਆ ਸੀ। ਇਸ ਕਰਕੇ ਜੇ ਤੁਸੀਂ ਉਹ ਮਸਾਲਾ ਨਹੀਂ ਪਾਇਆ, ਫਿਰ ਤੁਸੀਂ ਜੀਰਾ ਪਾਊਡਰ, ਧਨੀਆ ਪਾਊਡਰ, ਤੁਸੀਂ ਹੋਰ ਵੀ ਮਸਾਲੇ ਇਹਨਾਂ ਵਿੱਚ ਪਾ ਸਕਦੇ ਹੋ। ਲਾਈਟ 'ਚ ਗੱਲ ਹੈ। ਮੈਂ ਬਹੁਤ ਵੇਟ ਕੀਤੀ ਸੀ ਬੱਸ ਦੀ, ਕਾਫੀ ਚਿਰ ਤੱਕ ਮੈਂ ਉਡੀਕਦੀ ਰਹੀ ਤੁਹਾਨੂੰ।
ਆਹ ਦੇਖੋ ਮੰਮੀ, ਮਨਪ੍ਰੀਤ ਨੇ ਕੀ ਕੀਤਾ।
ਮੈਂ ਤਾਂ ਹੀ ਤਾਂ ਹੀ ਨਹੀਂ ਸੀ ਜਾਂਦੀ ਮੈਂ। ਇਹ ਗਿੱਲਾ ਕਿਉਂ ਕਰ ਦਿੱਤਾ ਇਹਨੂੰ?
ਸਤਿ ਸ੍ਰੀ। ਹਾਂਜੀ।
ਮਨਪ੍ਰੀਤ ਨੇ।
ਪਾਣੀ ਪਾਇਆ ਨਾ ਇਹਨੇ?
ਨਹੀਂ, ਇਹ ਕਹਿੰਦੀ ਗਰਮੀ ਬਹੁਤ ਲੱਗਦੀ।
ਹਾਂ।
ਗਰਮੀ ਲੱਗਦੀ, ਸਰੀਰ ਗਰਮ ਹੋਇਆ ਹੁੰਦਾ, ਪਾਣੀ ਨਹੀਂ ਪਾਈਦਾ ਇਦਾਂ।
ਮੰਮੀ ਮੈਂ
ਮੈਂ ਜਦੋਂ ਦੂਜੀ ਵਾਰੀ ਪਾਣੀ ਪਾਇਆ ਨਾ, ਮੈਂ ਪਾਉਣ ਲੱਗਾ, ਇਹ ਕਹਿੰਦੀ ਨਾ ਪਾਈ।
ਹਾਂ। ਹੂੰ।
ਫੇਰ ਜਦੋਂ ਮੈਂ ਬੋਤਲ ਮੇਲ ਲਈ ਨਾ, ਕਹਿੰਦੀ ਪਾ ਪਾ ਪਾਣੀ, ਫਿਰ ਮੈਂ ਪਾ ਤਾ।
ਹੂੰ। ਪਰ ਇਦਾਂ ਜਦੋਂ ਸਰੀਰ ਗਰਮ ਹੋਇਆ ਨਾ, ਪਾਣੀ ਨਹੀਂ ਪਾਈਦਾ।
ਨਹੀਂ ਪਾਇਆ ਮੰਮੀ ਇਹਨੇ।
ਅੱਛਾ, ਉਹ ਏਸੀ ਦੇ ਅੱਗੇ ਨਾ ਜਾ।
ਇਹ ਪਾਣੀ ਮੰਮੀ ਇਹਨੇ ਇੱਕ ਵਾਰੀ ਪਾਇਆ ਸੀ ਉਦਾਂ ਹੀ।
ਮੈਂ ਅੱਛਾ,
ਮੈਂ ਬੱਸੇ ਉਤਰ ਗਈ ਆ।
ਆ ਕਿੱਥੇ ਮੰਮਾ?
ਮੈਂ ਕਾਫੀ ਚਿਰ ਤੁਹਾਡੀ ਵੇਟ ਕਰਦੀ ਸੀਗੀ ਉੱਥੇ, ਪਰ ਬੱਸ ਹੀ ਨਹੀਂ ਆਈ। ਮੈਂ ਫਿਰ ਅੰਦਰ ਆ ਗਈ। ਹਜੇ ਹੁਣੇ ਆਣ ਕੇ ਹਜੇ ਹੁਣੇ ਆਣ ਕੇ ਬੈਠੀ।
ਜਾਣਾ ਨੀ ਕਿਤੇ?
ਨਹੀਂ ਜਾਣਾ ਨੀਗਾ, ਕੱਪੜੇ ਚੇਂਜ ਕਰ ਪ੍ਰਭ।
ਹੂੰ।
ਤੇ ਟਿਊਸ਼ਨ ਜਾਣਾ, ਹਾਂ ਚੱਲ।
ਟਿਊਸ਼ਨ ਜਾਣਾ।
ਹੋਰ ਕਿੱਦਾਂ ਰਿਹਾ ਫਿਰ ਅੱਜ ਦਾ?
ਬਹੁਤ ਵਧੀਆ।
ਬਹੁਤ ਵਧੀਆ, ਠੀਕ ਆ। ਚਲੋ ਜਾ ਕੇ ਆਪਣੇ ਕੱਪੜੇ ਚੇਂਜ ਕਰੋ। ਆਪ ਪ੍ਰਭ ਦੀ ਰੱਖੇ ਹੋਏ ਕੱਪੜੇ ਲੈ ਜਾ ਕਮਰੇ 'ਚ, ਤੇ ਆ ਮਨਪ੍ਰੀਤ ਤੇਰੇ ਪਏ ਆ।
ਜਾਣਾ।
ਚਲੋ ਖਾਓ ਜੀ ਗਰਮਾ ਗਰਮ ਆਲੂ ਵਾਲਾ ਪਰਾਂਠਾ ਨਾਲ ਮਲਾਈ ਦੇ। ਕੱਪੜੇ ਹੋ ਗਏ ਚੇਂਜ ਤੇਰੇ? ਸੌਕਸਾਂ ਵੀ ਲਾ ਲੈ, ਬਾਅਦ ਚੋਂ ਹੱਥ ਧੋ ਕੇ ਆਈ। ਮੈਨੂੰ ਫੜਾ ਦੇ ਤੇ ਹੱਥ ਧੋਈ ਜਾ ਕੇ।
ਦੋ ਮਿੰਟ ਮੈਂ ਤੈਅ ਲਾ।
ਲੈ ਮੈਨੂੰ ਫੜਾ, ਮੈਂ ਰੱਖਾਂ ਇੱਧਰ।
ਮੈਂ ਤੈਅ ਲਾ।
ਨਹੀਂ, ਤੈਅ ਨਹੀਂ ਲਾਉਣੀ, ਗਿੱਲੀਆਂ ਹੋਣੀਆਂ ਨਾ, ਇੱਧਰ ਸਾਈਡ ਤੇ ਰੱਖਾਂ।
ਨਹੀਂ, ਇਹ ਨਹੀਂ ਗਿੱਲੀਆਂ।
ਨਹੀਂ ਨਹੀਂ, ਤੂੰ ਮੈਨੂੰ ਫੜਾ, ਗਿੱਲੀਆਂ ਆ, ਪਸੀਨੇ ਨਾਲ ਗਿੱਲੀਆਂ ਹੁੰਦੀਆਂ। ਚੱਲ ਜਾ, ਪਹਿਲਾਂ ਹੱਥ ਧੋਇਆ ਜਾ ਕੇ। ਇੱਧਰ ਦੀ ਲੰਘ ਜਾ, ਇੱਧਰ ਦੀ ਲੰਘ ਜਾ। ਆ ਜਾ। ਮਨਪ੍ਰੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੂੰ ਆਪਣੀ ਰੋਟੀ ਖਾਣੀ, ਠੀਕ ਆ? ਅੱਜ ਵਾਹਵਾ ਠੰਡਾ ਸੀ ਤੇ ਮੈਂ ਕਿਹਾ ਚੱਲ ਪਰੌਂਠੇ ਬਣਾ ਲੈਂਦੇ ਆ, ਤੇਰੇ ਪਾਪਾ ਨੇ ਵੀ ਕਿਹਾ ਸੀ, ਤੇ ਚਲੋ ਆਲੂ ਵਾਲੇ ਪਰੌਂਠੇ ਬਣਾ ਲਏ ਵਿੱਚ ਆਪਾਂ ਪਨੀਰ ਪਾ ਕੇ। ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।